ਮੇਰਾ ਨਾਂ ਆਯੂਸ਼ ਹੈ, ਮੈਂ ਪੰਜਵੀਂ ਕਲਾਸ ਪੜ੍ਹਦਾ। ਮੇਰੇ ਸਰ ਦਾ ਨਾਂ ਦਲਬੀਰ ਹੈ। ਮੈਂ ਨਾ ਤੇ ਆਪਣੇ ਯਾਰ ਦੋਸਤ ਨਾਲ ਗੱਲ ਕਰਿਆ ਕਰਦਾ ਸੀ, ਹੈ ਨਾ, ਤੇ ਮੈਂ ਤੇ ਮੇਰਾ ਯਾਰ ਦੋਸਤ ਗੱਲ ਕਰਿਆ ਕਰਦੇ ਸੀ। ਮੇਰੇ ਸਰ ਨੇ ਨਾ ਮੈਨੂੰ ਨਾ ਬੜਾ ਮਾਰਿਆ, ਮੇਰੇ ਤੇ ਖਰੌਂਡ ਲਾਇਆ, ਫਿਰ ਪਿੱਠ ਤੇ ਮੁੱਕੇ ਮਾਰੇ, ਫਿਰ ਚਪੇੜਾਂ ਮਾਰੀਆਂ, ਹੈ ਨਾ। ਮੇਰੇ ਸਰ ਦਾ ਨਾਂ ਦਲਵੀਰ ਹੈ ਤੇ ਮੇਰਾ ਨਾਂ ਆਯੂਸ਼ ਹੈ।
ਨਮਸਤੇ ਸਰ, ਮੈਂ ਮੇਰੇ ਬੱਚੇ ਨੂੰ ਅੱਜ ਦਲਬੀਰ ਸਾਹਿਬ ਨੇ ਮਾਰਿਆ, ਨਜਾਇਜ਼ ਮਾਰਿਆ ਇਹਨੂੰ। ਬੱਚੇ ਬੱਚਿਆਂ ਦੀ ਗੱਲ ਹੋ ਹੀ ਜਾਂਦੀ ਹੈ ਅੰਦਰ, ਕੋਈ ਕੋਈ ਮਾੜੀ ਚੰਗੀ ਹੋ ਹੀ ਜਾਂਦੀ ਹੈ। ਇਹਨੇ ਬੱਚੇ ਮੈਨੂੰ ਨਜਾਇਜ਼ ਮਾਰਿਆ, ਮੇਰੇ ਬੱਚੇ ਦੇ ਖੂਨ ਭੱਜਦੇ ਤੇ ਨਾਲੇ ਪਿੱਠ ਤੇ ਨਿਸ਼ਾਨ ਆ ਪਏ ਦੇ। ਇਹ ਮੇਰੇ ਇਨਸਾਫ ਚਾਹੀਦਾ ਮੈਨੂੰ ਬੱਚੇ ਨੂੰ ਕਿ ਕੱਲ ਨੂੰ ਕਿਸੇ ਬੱਚੇ ਨੂੰ ਹੋਰ ਕਿਸੇ ਨਾਲ ਨਾ ਹੋਏ ਇਦਾਂ ਦੀ।
ਕਿੰਨਾ ਕੁ ਮਾਰਿਆ ਤੁਹਾਡੇ ਬੱਚੇ ਨੂੰ?
ਭਾਜੀ, ਇਹ ਮੇਰੇ ਕੋਲ ਫੋਟੋਆਂ ਪਈ ਦੀਆਂ, ਮੈਂ WhatsApp ਤੇ ਤੁਹਾਨੂੰ ਫੋਟੋਆਂ ਭੇਜ ਦਿੰਦਾ ਵਾਂ। ਮੇਰੇ ਬੱਚੇ ਦੀਆਂ ਫੋਟੋਆਂ ਦੇਖੋ ਤੁਸੀਂ, ਆਪੇ ਤੁਹਾਨੂੰ ਪਤਾ ਲੱਗ ਜਾਏਗਾ, ਨੀਲ ਪਏ ਦੇ ਮੇਰੇ ਬੱਚੇ ਦੇ।
ਕੀ ਮੰਗ ਕਰਦੇ ਤੁਸੀਂ ਇਨਸਾਫ?
ਮੈਂ ਇਨਸਾਫ ਇਹੀ ਚਾਹੁੰਦਾ ਕਿ ਮੈਂ ਕਿਸੇ ਦੇ ਬੱਚਿਆਂ ਨੂੰ ਨਾ, ਧੀ ਪੁੱਤ ਨੂੰ ਕਿਸੇ ਨੂੰ ਕੋਈ ਹੋਰ ਨਾ ਮਾਰੇ ਹੈ ਮਾਸਟਰ।
ਕੀ ਨਾਂ ਸਰ ਦਾ?
ਦਲਵੀਰ ਸਰ।